ਹਾਂਜੀ।
ਹਾਂਜੀ, ਅਸੀਂ ਹੈ ਨਾ ਬਹੁਤ ਐਕਸਾਈਟਡ ਆ ਫਸਟ ਡੇ ਆਫ ਸਕੂਲ ਜਾਣ ਵਾਸਤੇ।
ਹੈਲੋ ਫਰੈਂਡ, ਅਸੀਂ ਫਸਟ ਡੇ ਆਫ ਸਕੂਲ ਚੱਲੇ ਹਾਂ। ਅਸੀਂ ਬਹੁਤ ਜ਼ਿਆਦਾ ਐਕਸਾਈਟਿਡ ਹਾਂ।
ਅੱਜ ਚੱਲੇ ਦੋ ਮਹੀਨਿਆਂ ਬਾਅਦ ਇਹ ਸਕੂਲੇ, ਹਨਾ?
ਉਈ ਮਜ਼ੇ ਆਉਣਗੇ।
ਤੇ ਆ ਜਾਓ ਫਿਰ ਚੱਲੀਏ। ਅੱਜ ਇਹਨਾਂ ਨੂੰ ਦੋ ਮਹੀਨਿਆਂ ਦੀਆਂ ਛੁੱਟੀਆਂ ਸੀਗੀਆਂ ਤੇ ਦੋ ਮਹੀਨਿਆਂ ਬਾਅਦ ਸਕੂਲੇ ਚੱਲੇ ਆ, ਤੇ ਨਿੱਕੀ ਸਾਡੀ ਬਹੁਤ ਖੁਸ਼ ਆ ਕਿਉਂਕਿ ਘਰੇ ਰਹਿ ਰਹੇ ਹੋਏ ਪਏ ਤੰਗ,
ਬੋਰ।
ਬੋਰ ਹੋਏ ਪਏ ਆ, ਤੇ ਹੁਣ ਤਾਂ ਹੀ ਕਹਿੰਦੀ ਮੈਂ ਬਹੁਤ ਐਕਸਾਈਟਡ ਆ।
ਉਹ ਮੇਰੇ ਨਾਲ ਹਨਾ ਦੀਦੀ ਮੇਰੇ ਨਾਲ ਖੇਡਦੀ ਨਹੀਂ ਹੁੰਦੀ ਸੀ, ਨਾਲੇ ਹੁਣ ਮੈਂ ਸਕੂਲੇ ਜਾ ਕੇ ਖੇਡਿਆ ਕਰ।
ਓਕੇ।
ਚਾਬੀ ਪਲੀਜ਼।
ਚਾਬੀ ਨਾ ਪਲੀਜ਼।
ਤੇ ਇਹਨਾਂ ਨੂੰ ਟੀਚਰਾਂ ਵਗੈਰਾ ਉੱਥੇ ਹੀ ਸਿਲੈਕਟ ਹੋਣਗੀਆਂ ਜੇ।
ਅੱਲਾ।
ਵਾਸੀਆਂ ਲਈ ਜਾਂਦੇ। ਤੂੰ ਨੇ ਕਿਹਾ ਓਏ ਟੋਪੀ ਪਾਈ ਅੱਜ।
ਕੈਟ ਵਾਲੀ, ਮੈਂ ਕੈਟ ਵਾਲੀ ਪਾਈ।
ਅਸੀਂ ਗੱਡੀ 'ਚ
ਚਲੋ ਚਲੋ, ਟਾਈਮ ਬਹੁਤ ਹੋ ਗਿਆ।
ਦੇਖੋ, ਮੈਂ ਕੈਟ ਵਾਲੀ ਪਾਈ।
ਕੈਟ ਵਾਲੀ ਪਾਈ ਆ।
ਆਈ।
ਟਾਈਮ ਸਾਢੇ ਅੱਠ ਹੋਣ ਵਾਲੇ ਆ, ਅੱਠ ਇੱਕੀ ਤਾਂ ਹੋ ਗਏ ਆ। ਸਕੂਲ ਬਾਹਲੀ ਦੂਰ ਨਹੀਂ ਹੈਗਾ ਇਹਨਾਂ ਦਾ, ਨਾਲ ਹੀ ਆ, ਨੇੜੇ ਹੀ ਆ।
ਤੁਰ ਕੇ ਵੀਹ ਮਿੰਟ ਲੱਗਦੇ।
ਤੇ ਤੁਰ ਕੇ ਦਸ ਬਾਰਾਂ ਕੁ ਮਿੰਟ ਲੱਗਦੇ ਜਾਣ ਨੂੰ
ਨਾ
ਗੱਡੀ ਦੇ।
ਗੱਡੀ 'ਚ ਦੋ ਤਿੰਨ
ਇੱਕ ਜਦੋਂ ਇੱਥੇ ਸਕੂਲ ਟਾਈਮ ਹੁੰਦਾ ਤਾਂ ਸੜਕਾਂ ਤੇ ਟ੍ਰੈਫਿਕ ਬਹੁਤ ਹੋ ਜਾਂਦੀ ਆ। ਟ੍ਰੈਫਿਕ ਇਦਾਂ ਹੁੰਦੀ ਵੀ ਇੱਥੇ ਬੱਸਾਂ ਵਗੈਰਾ ਤਾਂ ਇੰਨੀਆਂ ਹੁੰਦੀਆਂ ਨਹੀਂ ਸਕੂਲਾਂ ਦੇ ਵਿੱਚ ਆਉਣ ਵਾਲੀਆਂ। ਹਰੇਕ ਮਤਲਬ ਆਪਣੀ
ਗੱਡੀ
ਗੱਡੀ ਤੇ ਹੀ ਛੱਡਣ ਆਉਂਦਾ ਬੱਚਿਆਂ ਨੂੰ, ਆਪਣੇ ਪਰਸਨਲ ਵਹੀਕਲ ਤੇ, ਤੇ ਜਾਂ ਜਿਹੜੇ ਨੇੜੇ ਹੁੰਦੇ ਨੇ ਉਹ ਤੁਰ ਕੇ ਹੁੰਦੇ ਨੇ।
ਜਾਂ ਤੁਰ ਕੇ
ਤੇ ਇੱਕ ਸਕੂਲ ਦੇ ਨੇੜੇ ਜਿਹੜੇ ਸਪੀਡ ਲਿਮਟ ਹੁੰਦੀ ਆ ਉਹ ਤੀਹ ਦੀ ਕੋਈ ਹੁੰਦੀ ਆ, ਤੀਹ ਤੋਂ ਵੱਧ ਨਹੀਂ ਕੋਈ ਚਲਾ ਸਕਦਾ।
ਘੱਟ। ਤੇ ਟੈਡੀ ਬੇਅਰ ਵੀ ਸਕੂਲੇ ਚੱਲੇ ਆ।
ਜੇ ਪਾਪਾ ਟੈਡੀ ਬੇਅਰ ਦਿਖਾਇਆ ਸਾਡਾ।
ਅੱਜ ਜਾਂ ਤਾਂ ਪਹਿਲਾਂ ਗੱਡੀਆਂ ਗੁੱਡੀਆਂ ਨਿਕਲ ਗਈਆਂ ਹਨਾ, ਵੀ ਤਾਂ ਅੱਜ ਭੀੜ ਨਹੀਂ ਹੈਗੀ, ਲੋਕੀ ਚਲੇ ਗਏ ਸਾਰੇ, ਆਪਾਂ ਥੋੜੇ ਲੇਟ ਆ। ਉਹ ਅੱਗੇ ਜਾਈ ਜਾਂਦੇ ਆ ਬੱਚੇ ਜੇ
ਨਾਲੇ ਪਾਪਾ ਇਹਨੂੰ ਟੈਡੀ ਬੇਅਰ ਨੂੰ ਦਿਖਾਇਆ ਜਰਾ ਸਾਡਾ ਟੈਡੀ ਬੇਅਰ।
ਆ, ਲੋਕੀ ਜਾਈ ਜਾਂਦੇ ਆ। ਤੇ ਇੱਥੇ ਕਾਫੀ ਜਾਮ ਹੁੰਦਾ, ਅੱਠ ਕੁ ਵਜੇ ਜ਼ਿਆਦਾ ਹੁੰਦਾ। ਹੁਣ ਚੱਲ ਅਸੀਂ ਥੋੜੇ ਅੱਜ ਲੇਟ ਹੋ ਗਏ ਆ ਕਿਉਂਕਿ ਅੱਠ ਪੱਚੀ ਤਾਂ ਹੋਣ ਵਾਲੇ ਆ। ਆ ਲੋਕੀ ਤੁਰ ਕੇ ਛੱਡਣ ਜਾਈ ਜਾਂਦੇ ਆ। ਇਦਾਂ ਜਾਣੀ ਆਪ ਬੱਚੇ ਨੂੰ ਇੱਥੇ ਸਕੂਲੇ ਛੱਡਣ ਜਾਣਾ ਪੈਂਦਾ।
ਬੱਸਾਂ ਹੈਗੀਆਂ ਨੇ, ਜਿੱਦਾਂ ਜਿਹੜੇ ਲੋਕੀ ਨਿਊਟਨ ਤੋਂ ਆਉਂਦੇ ਆ।
ਹਾਂ, ਬੱਸਾਂ ਹੈਗੀਆਂ ਨੇ, ਮਤਲਬ ਬੱਸਾਂ ਐ ਨਹੀਂ ਹੁੰਦੀਆਂ ਵੀ ਹਰੇਕ ਬੱਚੇ ਵਾਸਤੇ ਬੱਸ ਆ। ਉਹ ਕੋਈ ਆਨਲਾਈਨ ਕੋਈ ਅਪਲਾਈ ਕਰਨਾ ਪੈਂਦਾ, ਕੁਛ ਲੱਭਣੀ ਪੈਂਦੀ। ਥੋੜ੍ਹੀਆਂ ਜਿਹੀਆਂ ਬੱਸਾਂ ਹੁੰਦੀਆਂ, ਜਿਹੜੇ ਦੂਰੋਂ ਆਉਂਦੇ ਆ ਉਹਨਾਂ ਨੂੰ ਫਿਰ ਮਿਲ ਜਾਂਦੀਆਂ ਕੋਈ
ਜਿੱਦਾਂ ਜਿਹੜੇ ਨਿਊਟਨ ਤੋਂ ਆਉਂਦੇ ਆ।
ਅੱਛਾ, ਜਿਹੜੇ ਨੇ ਉਹੀ ਦੂਰ ਹੋ ਗਏ ਜਿਹੜੇ।
ਹਾਂ।
ਤੇ ਮਤਲਬ ਇਦਾਂ ਨਹੀਂ ਹੈਗਾ ਵੀ ਹਰੇਕ ਬੱਚੇ ਨੂੰ ਬੱਸ ਮਿਲੂਗੀ ਤੇ ਪੈਸੇ ਲੈਣਗੇ। ਉਹ ਵੀ ਫ੍ਰੀ ਫ੍ਰੀ ਹੁੰਦੀ ਉਹ?
ਪਤਾ ਨਹੀਂ।
ਫ੍ਰੀ ਹੁੰਦੀ ਆ ਉਸ। ਹਾਂ, ਜਿਹੜੇ ਇਦਾਂ ਇਹਨਾਂ ਦੇ ਸਰਕਾਰੀ ਸਕੂਲ ਆ, ਉਹ ਬੱਸਾਂ ਫ੍ਰੀ ਹੁੰਦੀਆਂ ਜਿਹੜੇ, ਪਰ ਹੁੰਦੀਆਂ ਥੋੜ੍ਹੀਆਂ ਜਿਹੀਆਂ। ਮੈਨੂੰ ਲੱਗਦਾ ਸਕੂਲ 'ਚ ਇੱਕ ਹੀ ਆਉਂਦੀ ਹੋਣੀ ਆ।
ਇੱਕ ਹੀ ਆ।
ਇੱਕ ਹੀ ਆ ਨਾ?
ਇੱਕ ਹੀ ਆ।
ਹਾਂ, ਕਿੱਡਾ ਸਕੂਲ ਆ ਤੇ ਇੱਕੋ।
ਨਹੀਂ, ਮੈਨੂੰ ਲੱਗਦਾ ਇੱਕ ਜਾਂ ਦੋ ਆ, ਇੱਕ ਦੋ।
ਹਾਂ, ਇੱਕ ਜਾਂ ਦੋ ਬੱਸਾਂ ਆਉਂਦੀਆਂ ਬਸ, ਤੇ ਬਾਕੀ ਸਾਰੇ ਲੋਕ ਆਪ ਹੀ ਛੱਡਣ ਆਉਂਦੇ ਆ। ਹਾਂ, ਅੱਜ ਆਪਾਂ ਆਹ ਦੇਖੋ, ਇੱਧਰਲੇ ਪਾਸੇ ਗੱਡੀਆਂ ਦੀ ਲਾਈਨ ਲੱਗੀ, ਸਭ ਸਕੂਲ ਤੇ ਡਰੋਪ ਕਰਨ ਵਾਲੇ ਹੀ ਆ। ਹਾਏ, ਤੇ ਆ ਦੇਖੋ, ਇੱਦਾਂ ਗੱਡੀਆਂ ਤੇ ਲਾ ਲਾ ਕੇ ਮੁੜੀ ਜਾਣਾ
ਕਿਰਨ ਸੀ।
ਹੈ।
ਕਿਰਨ ਮੇਰੀ ਫਰੈਂਡ ਆ ਸੀ।
Drop off.
Sophia, hello ਹੈ ਲਾ ਹੈਲੋ, ਕੋਈ ਮੈਨੂੰ ਦੇਖ ਸਕਦਾ ਹੈ?
ਕੋਈ ਨਹੀਂ ਦੇਖ ਸਕਦਾ ਸ਼ੀ ਐ। ਮੈਂ ਜਾਣਾ ਉੱਥੇ ਤੇ ਸਵੇਰ ਨੂੰ ਇੱਥੇ।
ਓਕੇ, ਤੇ ਟੀਚਰ ਇਹਨਾਂ ਦੇ ਇੱਥੇ ਸਿਲੈਕਟ ਹੋਣੇ ਆ? ਓਕੇ।
ਮੇਰੀ ਵਾਟਰ ਬਾਟਲ ਪਾਇਓ ਇਹਨੂੰ।
ਹੂੰ
ਪਾਇਓ ਇਹਦਾ ਵਿੱਚ ਪਾਓ ਨਾ।
ਕਿਹਦੇ 'ਚ ਪਾਉਣਾ?
ਡਿੱਗ ਗਿਆ ਸੀ।
ਹੁਣ ਇਹਨਾਂ ਦੇ ਟੀਚਰ ਵਗੈਰਾ ਇੱਥੇ ਸਿਲੈਕਟ ਹੋਣਗੇ। ਮਤਲਬ ਉਹ ਦੇਖੋ, ਲਾਤਾ ਨਾ ਪੁੱਤ, ਉਹ ਗ੍ਰੇਡ ਵਨ ਦਾ ਲਾਤਾ, ਉਹ ਗ੍ਰੇਡ ਵਨ ਦਾ ਲਾਤਾ। ਹੁਣ ਗ੍ਰੇਡ ਵਨ ਵਾਲੇ ਬੱਚੇ ਇੱਥੇ ਖੜਨਗੇ, ਫਿਰ ਇਹਨਾਂ ਨੂੰ ਟੀਚਰ ਟੂਚਰ ਦਿਖਾਉਣਗੇ। ਆਹ ਦੇਖ ਲਓ, ਇੱਕ ਇੱਥੇ ਡਰੈਸ ਨਹੀਂ ਹੁੰਦੀ। ਇੱਥੇ ਸਕੂਲਾਂ ਦਾ ਸਿਸਟਮ ਦਾ ਬਹੁਤ ਫਰਕ ਆ ਇੰਡੀਆ ਨਾਲੋਂ। ਆਹ ਦੇਖ ਲਓ, ਸਭ ਲੋਕੀ ਗੱਡੀਆਂ ਤੇ ਇਦਾਂ ਡਰੋਪ ਕਰਨ ਆ ਰਹੇ ਆ। ਉਹ ਉਧਰ ਵੀ ਲਾਈਨ ਲੱਗੀ ਅੱਗੇ ਗੱਡੀਆਂ ਦੀ, ਉਹ ਉਧਰ ਬਾਹਰ ਵੀ ਸਭ ਇਹ ਸਕੂਲੇ ਛੱਡਣ ਆਏ ਹੋਏ ਬੱਚੇ। ਆਹ ਦੇਖ ਲਓ, ਕਿਸੇ ਬੱਚੇ ਦੀ ਡਰੈਸ ਨਹੀਂ ਹੈਗੀ, ਜਿਹੜੀ ਮਰਜ਼ੀ ਪਾਓ। ਆਹ ਦੇਖੋ, ਸਭ ਲੋਕੀ ਪੇਰੈਂਟਸ, ਦਾਦੇ ਆਪਣੇ ਪੋਤੇ ਪੋਤੀਆਂ ਨੂੰ ਸਭ ਡਰੋਪ ਕਰਨ ਆ ਰਹੇ ਆ। ਤੇ ਇਹ ਹੈਗਾ ਐਲੀਮੈਂਟਰੀ ਸਕੂਲ, ਛੋਟੇ ਬੱਚਿਆਂ ਦੇ ਸਕੂਲ ਨੇ ਜਾਣੀ ਇਹ। ਇੱਥੇ ਆ ਇੱਥੇ ਬੱਚੇ ਸਾਰੇ ਇਹਨਾਂ ਇਕੱਠੇ ਕਰੀ ਜਾਣੇ ਆ ਗਰਾਊਂਡ ਜਿਹਦੇ ਵਿੱਚ, ਤੇ ਇੱਥੋਂ ਫਿਰ ਆਪੋ ਆਪਣੇ ਬੱਚਿਆਂ ਨੂੰ ਟੀਚਰ ਜਿਹੜੀ ਜਿਹੜੀ ਕਲਾਸ ਨੂੰ ਜਿਹੜਾ ਜਿਹੜਾ ਟੀਚਰ ਮਿਲਣਾ, ਉਹ ਫਿਰ ਲੈ ਕੇ ਚਲੇ ਜਾਣਗੇ।
ਆ ਹੁਣ ਇਹਨਾਂ ਦੀ ਬੈਲ ਵੱਜ ਗਈ ਤੇ ਹੁਣ ਇਹ ਜਾਣਗੇ ਸਾਰੇ ਬੱਚੇ ਅੰਦਰ। ਇੱਥੇ ਲਾਈਨ ਅਪ ਹੋ ਗਏ। ਇੱਧਰ ਜਿਹੜੇ ਹੈਗੇ ਆ, ਇਹ ਜਿਹੜੇ ਉਰਲੀ ਸਾਈਡ ਤੇ ਬੱਚੇ ਆ, ਇੱਧਰ ਮੇਰੀ ਛੋਟੀ ਗੁੜੀਆ, ਇਹ ਹੈਗੇ ਜਿੱਦਾਂ ਗ੍ਰੇਡ ਵਨ ਤੱਕ, ਕਿੰਡਰਗਾਰਡਨ ਵਾਲੇ ਛੋਟੇ ਛੋਟੇ, ਮੈਨੂੰ ਲੱਗਦਾ ਫਸਟ ਕਲਾਸ ਤੱਕ ਆ। ਜਿਹੜੀ ਮੇਰੀ ਵੱਡੀ ਗੁੜੀਆ ਉਹ ਫੋਰਥ ਦੇ ਵਿੱਚ ਆ, ਉਹ ਦੂਜੀ ਸਾਈਡ ਤੇ ਨੇ, ਉਹ ਇਮਾਰਤ ਦੇ ਦੂਜੇ ਪਾਸੇ। ਇੱਧਰਲੀ ਸਾਈਡ ਤੇ ਸਭ ਛੋਟੇ ਛੋਟੇ ਆ। ਹੁਣ ਇਹਨਾਂ ਦਾ ਟਾਈਮ ਹੋ ਗਿਆ, ਹੁਣ ਚੱਲੇ ਸਭ ਇਹ ਕਲਾਸਾਂ ਨੂੰ। ਇੱਥੇ ਇੱਕ ਗੱਲ ਮੈਂ ਦੇਖੀ ਆ, ਮੈਂ ਇੱਥੇ ਕੋਈ ਬੱਚਾ ਐ ਨਹੀਂ ਦੇਖਿਆ ਵੀ ਜਿਹੜਾ ਸਕੂਲੇ ਜਾਣ ਲੱਗੇ ਰੋਂਦਾ ਕੁਰਲਾਉਂਦਾ ਹੋਵੇ ਵੀ ਹਾਏ ਮੈਂ ਨਹੀਂ ਜਾਣਾ। ਇੱਥੇ ਤਾਂ ਬੱਚੇ ਛੁੱਟੀ ਹੋਵੇ ਤਾਂ ਘਰੇ ਬੁਸ ਬੁਸ ਕਰਦੇ ਆ ਵੀ ਹਾਏ ਕਿਉਂ ਛੁੱਟੀ ਆ। ਸਾਰੇ ਐਂ ਕਹਿੰਦੇ ਵੀ ਸਕੂਲੇ ਜਾਣਾ, ਸਕੂਲੇ ਜਾਣਾ। ਇੱਦਾਂ ਦਾ ਸਕੂਲਿੰਗ ਸਿਸਟਮ ਆ ਇਹਨਾਂ ਦਾ। ਅਤੇ ਫਿਰ ਬੱਚੇ ਨੂੰ ਪੜ੍ਹਾਉਣ ਦਾ ਤਰੀਕਾ ਇਹਨਾਂ ਦਾ ਇੰਨਾ ਈਜੀ ਆ ਵੀ ਮੈਂ ਦੇਖਿਆ ਵਾ, ਕੋਈ ਵੀ ਸਵਾਲ, ਕੋਈ ਵੀ ਚੀਜ਼ ਆ, ਬਹੁਤ ਹੀ ਸਰਲ ਤਰੀਕੇ ਨਾਲ ਸਮਝਾਉਂਦੇ, ਜਿਹੜਾ ਆਸਾਨੀ ਨਾਲ ਦਿਮਾਗ 'ਚ ਪੈ ਜਾਂਦਾ। ਡਰ ਡੁਰ ਨਹੀਂ ਆਉਂਦਾ ਇੱਥੇ ਇਹਨਾਂ ਨੂੰ ਸਕੂਲੇ ਆਉਣ ਲੱਗਿਆਂ। ਬੱਚੇ ਤਾਂ ਐਂ ਕਹਿੰਦੇ ਵੀ ਸਾਨੂੰ ਸਕੂਲੇ ਭੇਜੋ।
ਆ ਲੱਗ ਗਏ ਹੁਣ ਸਾਰੇ ਬੱਚੇ ਜਾਣ ਆਪਣੀਆਂ ਆਪਣੀਆਂ ਕਲਾਸਾਂ ਨੂੰ। ਇੱਥੋਂ ਇਦਾਂ ਲਾਈਨ ਬਣਾ ਕੇ ਇਹਨਾਂ ਨੇ ਲੈ ਜਾਣਾ। ਆ ਸਾਡਾ ਰਾਵਾ ਸੋ ਵੀ ਪਿੱਛੇ ਖੜਾ। ਚਲੋ, ਇਹ ਵੀ ਗਏ ਕਲਾਸ ਨੂੰ ਆਪਦੀ ਨੂੰ। ਰਾਵੀ, ਬਾਏ। ਆ ਬੀਬੀ ਵਿਚਾਰੀ ਛੱਡਣ ਆਈ ਕੋਈ। ਇਦਾਂ ਦਾ ਜਾਣੀ ਇਹਨਾਂ ਦਾ ਸਕੂਲ ਦਾ ਹਿਸਾਬ ਕਿਤਾਬ ਹੁੰਦਾ। ਤੇ ਦੋ ਕੁ ਵਜੇ ਤਾਈਂ ਇਹਨਾਂ ਦਾ ਸਕੂਲ ਲੱਗਣਾ, ਬਾਅਦ 'ਚ ਛੁੱਟੀ। ਤੇ ਫ੍ਰੀ ਪੜ੍ਹਾਈ ਹੁੰਦੀ ਹੈ ਇੱਥੇ। ਹਾਂ, ਬੁੱਕਸ ਵਗੈਰਾ ਜਿਹੜੀਆਂ ਅਸੀਂ ਉਹ ਮੁੱਲ ਲੈਣੀਆਂ ਹੁੰਦੀਆਂ, ਬਾਕੀ ਸਕੂਲ ਵਗੈਰਾ ਦੀ ਕੋਈ ਫੀਸ ਨਹੀਂ ਹੁੰਦੀ, ਉਹ ਸਟੱਡੀ ਫ੍ਰੀ ਆ। ਆਪਣੇ ਇੰਡੀਆ ਤਾਂ ਮੈਂ ਦੇਖਿਆ ਸਕੂਲਾਂ ਵਾਲੇ ਜੀ ਆ ਫਲਾਨਾ ਦਿਨ ਆ ਗਿਆ, ਫਲਾਨੀ ਡਰੈਸ ਫਲਾਨੀ ਦੁਕਾਨ ਤੋਂ। ਦੁਕਾਨਾਂ ਵੀ ਫਿਰ ਉੱਥੇ ਸ਼ਹਿਰ 'ਚ ਇੱਕ ਦੋ ਵੀ ਹੁੰਦੀਆਂ, ਪਤਾ ਹੁੰਦਾ, ਤੇ ਉੱਥੋਂ ਹੀ ਮਿਲਣਾ ਬਸ। ਆਪਣੇ ਤਾਂ ਬਾਕੀ ਪਤਾ ਹੀ ਆ। ਇੱਥੇ ਜਾਣੀ ਫਾਲਤੂ ਖਰਚੀ ਨਹੀਂ ਕਰਾਉਂਦੇ ਆਪਣੇ ਤੇ।